ਹਾਂਜੀ, ਕੀ ਹਾਲ ਚਾਲ ਹੈ? ਅੱਜ ਚੱਲੇ ਹਾਂ ਅਸੀਂ ਹਰਿਮੰਦਰ ਸਾਹਿਬ, amritsar sahib. ਬਾਕੀ ਜੀ ਗਰਮੀ ਬਹੁਤ ਸੀ ਅਤੇ ਵਾਰ ਵਾਰ ਦੋ ਸਿੰਘਾਂ ਦਾ ਫੋਨ ਆ ਰਿਹਾ ਸੀ ਹੋਰਾਂ ਦਾ ਕਿ ਕਿੱਥੇ ਰਹਿ ਗਏ, ਲੇਟ ਹੋ ਗਏ, ਕਿਉਂਕਿ ਬਾਈਕ 'ਚ ਤੇਲ ਘੱਟ ਸੀ ਅਤੇ ਫਿਰ ਪੈਟਰੋਲ ਪੰਪ 'ਤੇ ਪਵਾਇਆ। ਹੁਣ ਪਹੁੰਚ ਗਏ ਜੀ, ਪੂਰੇ ਪੂਰੇ ਟਾਈਮ 'ਤੇ ਪਹੁੰਚੇ ਅਸੀਂ। ਇਹ ਆਪਣਾ ਮੋਹਾਲੀ ਦਾ ਰੇਲਵੇ ਸਟੇਸ਼ਨ ਹੈ ਜੀ ਅਤੇ ਉਹਨਾਂ ਨੇ ਸਿੰਘਾਂ ਨੇ ਪਹਿਲਾਂ ਹੀ ਟਿਕਟ ਕਰਾ ਰੱਖੀ ਸੀ ਆਪਣੀ। ਆਹ ਲਓ ਜੀ, ਅਸੀਂ ਸਟੇਸ਼ਨ 'ਤੇ ਪਹੁੰਚ ਗਏ ਜੀ ਅਤੇ ਇੱਥੇ ਟ੍ਰੇਨ ਵੈਸੇ ਪੰਦਰਾਂ ਮਿੰਟ ਲੇਟ ਸੀ ਜੀ। ਟ੍ਰੇਨ ਮਿਲ ਗਈ ਆਪਾਂ ਨੂੰ ਅਤੇ ਬਹੁਤ ਖੁੱਲ੍ਹੀ ਸੀ ਬਾਬਾ ਜੀ ਦੀ ਕਿਰਪਾ ਦੇ ਨਾਲ। ਅਤੇ ਇਹ ਵਿਊ ਚੈੱਕ ਕਰੋ ਜੀ। ਹੋਰ ਜੀ ਸਭ ਠੀਕ ਹੋ ਜੀ? ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਸ ਤਰ੍ਹਾਂ ਬਲੋਗ ਆਉਂਦੇ ਰਹਿਣਗੇ ਜੀ। ਅਤੇ ਇਹ ਅਸੀਂ ਲੁਧਿਆਣਾ ਪਹੁੰਚ ਗਏ ਜੀ। ਜੋ ਸਾਡੀ ਟ੍ਰੇਨ ਸੀ ਜੀ ਮੋਹਾਲੀ ਤੋਂ, ਉਹ ਆਪਣਾ ਚਾਰ ਪਚਵੰਜਾ 'ਤੇ ਸੀ। ਅਤੇ ਵਿੱਕੀ ਸਿੰਘ, ਲਓ ਜੀ ਦਰਸ਼ਨ ਕਰੋ। ਅਤੇ ਵੈਸੇ ਹੁਣ ਰੇਲ ਵਿੱਚ ਬਹੁਤ ਸਾਫ਼ ਸਫਾਈ ਹੁੰਦੀ ਹੈ ਜੀ ਵੈਸੇ ਨਾ, ਪਹਿਲਾਂ ਬਹੁਤ ਗੰਦ ਹੁੰਦਾ ਸੀ। ਅਤੇ ਵਧੀਆ ਲੱਗਿਆ ਵੈਸੇ ਦੇਖ ਕੇ। ਬਚਪਨ ਛੋਟੇ ਹੁੰਦੇ ਗਏ ਸੀ ਟ੍ਰੇਨ 'ਚੋਂ, ਚਲੋ ਇਸ ਵਾਰ ਬੁਲਾਇਆ ਗੁਰੂ ਰਾਮਦਾਸ ਜੀ ਨੇ। ਅਤੇ ਇੱਥੇ ਰਾਤ ਹੋ ਗਈ ਸੀ ਜੀ ਜਾਂਦੇ ਜਾਂਦੇ। ਅਤੇ ਆਪਣੇ ਇਹ ਭਰਾ ਮਿਲੇ ਜੀ ਗੁਰਦਾਸਪੁਰ ਤੋਂ। ਬਾਕੀ ਤੁਸੀਂ ਦੱਸੋ ਜੀ ਕਿਵੇਂ ਦਾ ਵਿਊ ਲੱਗਿਆ ਜੀ। ਵੈਸੇ ਡੱਬੇ ਵੀ ਦੋਨੋਂ ਖਾਲੀ ਸੀ, ਬਹੁਤ ਘੱਟ ਪੈਸੇਂਜਰ ਸੀ। ਅਤੇ ਅਸੀਂ ਜੀ ਬਿਆਸ ਪਹੁੰਚ ਗਏ ਜੀ। ਵਾਹਿਗੁਰੂ। ਟ੍ਰੇਨ ਦੇ ਜਾਵਾਂਗੇ। ਬਾਕੀ ਜੀ ਕੌਣ ਕੌਣ ਜਾਂਦਾ ਰਹਿੰਦਾ ਜੀ amritsar sahib, ਕਮੈਂਟ ਜ਼ਰੂਰ ਕਰਿਓ ਜੀ। ਆਪਣਾ ਮੋਹਾਲੀ ਏਰੀਆ ਜੀ, ਕਿੱਥੇ ਕਿੱਥੇ ਤੋਂ ਬਿਲੋਂਗ ਕਰਦੇ ਆ ਜੀ, ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਇਹ ਆਪਣੇ ਸਿੰਘਾਂ ਜੀ ਤਿੰਨ ਜਣੇ, ਇਹ ਅੰਦਰ ਸੇਵਾ ਕਰਦੇ ਨੇ ਜੀ ਸਵੇਰ ਦੀ। ਆਹ ਦੇਖੋ ਜੀ ਬਾਬਾ ਜੀ ਮਿਲੇ, ਮੂੰਹ ਦੇ ਮਿੱਠੇ ਦਿਲ ਦੇ ਕਾਲੇ, ਗੁਆਂਢੀ ਸਾਲੇ, ਸਹੀ ਗੱਲ ਹੈ ਜੀ। ਆਹ ਗੁਰਦਾਸਪੁਰੀ ਹੈ। ਆਹ ਲਓ ਜੀ, ਅਸੀਂ ਤੇ ਆਪਣਾ amritsar sahib ਪਹੁੰਚ ਗਏ ਜੀ। ਅਤੇ ਇਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਸਾਢੇ ਨੌ ਦੇ ਦਸ ਵੱਜ ਗਏ ਸੀ ਅਤੇ ਗਰਮੀ ਬਹੁਤ ਹੋ ਗਈ ਸੀ। ਅਤੇ ਇੱਥੋਂ ਅਸੀਂ ਬਾਹਰ ਆ ਕੇ ਆਟੋ ਲਿੱਤਾ ਜੀ। ਆਟੋ ਲੈਣ ਤੋਂ ਬਾਅਦ ਅਸੀਂ ਜਾਂਦੇ ਸਾਰ ਦੇਖੋ ਜੀ, ਗੁਰੂ ਜੀ ਨੇ ਪਤਾ ਸੀ ਵੀ ਹਾਂ ਬੱਚੇ ਭੁੱਖੇ ਆਏ, ਲੰਗਰ ਲਗਾ ਰੱਖਿਆ ਸੀ ਜੀ ਕੜ੍ਹੀ ਚੌਲਾਂ ਦਾ। ਅਤੇ ਅਸੀਂ ਇੱਥੇ ਪੇਟ ਪੂਜਾ ਕੀਤੀ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਚੱਲ ਰਹੀ ਸੀ ਜੀ। ਦਰਸ਼ਨ ਕਰੋ ਜੀ ਸੰਤੋਖਸਰ ਸਾਹਿਬ ਜੀ ਦੇ। ਬਹੁਤ ਸੰਗਤ ਸੀ ਦਰਬਾਰ ਸਾਹਿਬ ਜੀ।
ਬਾਕੀ ਜੀ ਤੁਸੀਂ ਦੱਸੋ, ਤੁਸੀਂ ਕਦੋਂ ਆਉਣਾ?
ਅਤੇ ਬਾਕੀ ਮੌਸਮ ਵੀ ਥੋੜ੍ਹਾ ਜਿਹਾ ਠੰਡਾ ਹੋ ਗਿਆ ਸੀ ਜੀ। ਅਤੇ ਹੁਣ ਦੇਖਦੇ ਹਾਂ ਜੀ, ਜਾ ਕੇ ਰੂਮ ਲੈਂਦੇ ਹਾਂ ਜੀ। ਆਹ ਦੇਖੋ ਜੀ, ਕਿੱਡੀ ਕਿੱਡੀ ਦੁਕਾਨਾਂ ਬਣਾ ਲਈਆਂ amritsar sahib ਜੀ। ਅਤੇ ਆਹ ਚੈੱਕ ਕਰੋ ਜੀ ਵਿਊ, ਆਹ ਦਰਸ਼ਨ ਕਰੋ ਜੀ, ਦਰਸ਼ਨ ਕਰੋ ਜੀ ਦੇ। ਅਸੀਂ ਇੱਥੇ ਜੀ ਕਮਰੇ ਲਈ ਪੁੱਛਿਆ ਸੀ ਇੱਕ ਵਾਰ, ਅਤੇ ਇਹਨਾਂ ਨੇ ਲਿਖਤਾ ਜੀ ਅੱਗੇ ਦੂਜੀ ਸਰਾਵਾਂ 'ਚ ਵੀ ਮਿਲੇਗਾ। ਉੱਥੇ ਗਏ, ਉਹ ਕਹਿੰਦੇ ਜੀ ਰੂਮ ਇੱਥੇ ਹੈ ਨਹੀਂ ਜੀ। ਅਸੀਂ ਫਿਰ ਦੁਬਾਰੇ ਆਏ ਜੀ ਅਤੇ ਆਹ ਦਰਸ਼ਨ ਕਰੀ ਬਾਬਾ ਅਟੱਲ ਰਾਏ ਜੀ ਦੇ ਜੀ। ਇੱਥੇ ਆ ਕੇ ਜੀ ਦਿਲ ਨੂੰ ਸਕੂਨ ਮਿਲਦਾ ਜੀ, ਜਾਣ ਨੂੰ ਜੀਅ ਨਹੀਂ ਕਰਦਾ ਘਰ, ਪਰ ਕਿਆ ਕरें ਜੀ, ਸਮਾਂ ਬ ਬਹੁਤ ਘੱਟ ਸੀ ਜੀ। ਅਤੇ ਸਾਨੂੰ ਇੱਥੇ ਗਿਆਰਾਂ ਗਿਆਰਾਂ ਵੱਜ ਗਏ ਸੀ ਜੀ।
ਇੱਥੇ ਅਸੀਂ
ਅਸੀਂ ਹੁਣ ਕਦੀ ਨਾਮ ਹੀ ਲਿਆ ਪੈਸਿਆਂ ਦਾ, ਮਹੀਨਾ ਲੰਘ ਜਾਂਦਾ।
ਕੁਛ ਰਹਿ ਗਏ ਨੇ ਸਿੰਘਾਂ ਨੂੰ, ਕਹਿੰਦੇ ਅਸੀਂ ਸਾਨੂੰ ਗਰਮੀ ਜ਼ਿਆਦਾ ਲੱਗ ਰਹੀ ਹੈ। ਇਹ ਸਾਨੂੰ ਕਮਰਾ ਮਿਲ ਗਿਆ ਸੀ ਜੀ। ਇਹ ਦੇਖੋ ਜੀ, ਬਾਬਾ ਜੀ ਦੇ ਦਰਸ਼ਨ ਹੋ ਰਹੇ ਆ ਟੱਲ ਰਾਏ ਜੀ ਦੇ। ਅਤੇ ਅਸੀਂ ਬਾਰਾਂ ਵਜੇ ਇਸ਼ਨਾਨ ਕਰਕੇ ਕਮਰੇ ਤੋਂ, ਇਹ ਸਾਡੇ ਸਿੰਘ ਜੀ ਅੰਦਰ ਸੇਵਾ ਕਰਨ ਜਾ ਰਹੇ ਨੇ ਜੀ, ਗੁਰਦੁਆਰਾ ਸਾਹਿਬ ਸੱਚਖੰਡ। ਆਹ ਦੇਖੋ ਜੀ ਕਿੰਨੀ ਸੰਗਤ ਹੈ ਜੀ। ਦੀਵਾਨ ਹਾਲ ਜੀ, ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ, ਵਿਊ ਚੈੱਕ ਕਰੋ ਜੀ।
ਵਾਹਿਗੁਰੂ
ਆਹ ਲਓ ਜੀ, ਇੱਥੇ ਸਿੰਘ ਇਸ਼ਨਾਨ ਕਰ ਰਹੇ ਸੀ। ਇਸ਼ਨਾਨ ਕਰਨ ਤੋਂ ਬਾਅਦ ਉਹਨਾਂ ਨੇ ਆਪਣੇ ਚੋਲੇ ਪਾਏ ਜੀ, ਦਸਤਾਰਾਂ ਸਜਾਈਆਂ ਅਤੇ ਆਪਾਂ ਵੀ ਇਸ਼ਨਾਨ ਕੀਤਾ ਇੱਥੇ।
ਵਾਹਿਗੁਰੂ ਵਾਹਿਗੁਰੂ। ਗੋਵਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਆਂ ਕਰੀ ਨਰਨਾਮੇ ਅਕਾਮੇ।
ਅਤੇ ਦੇਖ ਆਹ ਵੀ ਦਰਸ਼ਨ ਕਰੋ ਜੀ। ਧੰਨ ਧੰਨ ਗੁਰੂ ਰਾਮਦਾਸ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਪਰਿਵਾਰ ਵਿੱਚ ਮੇਲ, ਇਤਫਾਕ, ਪਿਆਰ ਬਖਸ਼ਣ ਜੀ, ਸਭ ਦੀਆਂ ਝੋਲੀਆਂ ਭਰਨ ਜੀ, ਕਿਸੇ ਦੋਖੀ ਦਾ ਡਰ ਭੈ ਨਾ ਦਿਖਾਉਣ,
ਗੋਵਿੰਦੇ ਮੁਕੰਦੇ ਉਦਾਰੇ ਅਪਾਰੇ।
ਸਦਾ ਹੀ ਆਪਣੀ ਮਿਹਰ ਬਣਾਈ ਰੱਖਣ ਜੀ। ਆ ਲਓ ਜੀ, ਸਾਹਮਣੇ ਅਕਾਲ ਤਖਤ ਸਾਹਿਬ ਜੀ, ਦਰਸ਼ਨ ਕਰੋ ਜੀ। ਅੱਖਾਂ ਨਹੀਂ ਰੱਜਦੀਆਂ ਜੀ ਦਰਸ਼ਨ ਕਰ ਕਰ ਕਰਕੇ ਜੀ, ਜੀ ਕਰਦਾ ਵਾਰ ਵਾਰ ਦੇਖੀ ਜਾਵਾਂ ਜੀ। ਇੱਥੇ ਜੀ ਮਹਾਰਾਜ ਜੀ ਦਾ ਪ੍ਰਕਾਸ਼ਨ ਹੋਇਆ ਸੀ ਅਤੇ ਇੱਥੇ ਸਿਮਰਨ ਚੱਲ ਰਿਹਾ ਸੀ ਜੀ। ਆਹ ਲਓ ਜੀ, ਦਰਸ਼ਨ ਕਰੋ ਜੀ ਸ੍ਰੀ ਤਖਤ ਸਾਹਿਬ ਜੀ ਦੇ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਆਹ ਦੇਖੋ ਜੀ ਝੂਲਦੇ ਨਿਸ਼ਾਨ। ਅਤੇ ਅਸੀਂ ਇੱਥੇ ਸਾਢੇ ਬਾਰਾਂ ਇੱਕ ਵਜੇ ਬਾਹਰ ਬੈਠ ਗਏ ਸੀ ਜੀ। ਸੰਗਤ ਬਹੁਤ ਸੀ ਜੀ ਦਰਸ਼ਨ ਕਰਨ ਲਈ ਅਤੇ ਸੁਖਮਨੀ ਸਾਹਿਬ ਜੀ ਦਾ ਜਾਪ ਚੱਲ ਰਿਹਾ ਸੀ ਜੀ। ਬਹੁਤ ਸੋਹਣਾ ਫੈਸਿਲਿਟੀ ਕੀਤੀ ਹੋਈ ਹੈ ਜੀ ਗੁਰਦੁਆਰਾ ਸਾਹਿਬ ਵਿਖੇ ਜੀ। ਵੱਡੇ ਵੱਡੇ ਪੰਖੇ ਲਗਾਏ ਹੋਏ ਆ ਜੀ, ਫੁਹਾਰਿਆਂ ਵਾਲੇ ਜੀ। ਅਤੇ ਜਿਸ ਸੰਗਤ ਨੂੰ ਜਲ ਦੀ ਪਿਆਸ ਲੱਗ ਰਹੀ ਹੈ ਜੀ, ਜਲ ਵੀ ਦਿੱਤਾ ਜਾ ਰਿਹਾ ਜੀ ਸੇਵਾਦਾਰਾਂ ਵੱਲੋਂ। ਅਤੇ ਇੱਥੇ ਚਾਰੇ ਤਰਫ ਗੁਰਦੁਆਰਾ ਸਾਹਿਬ ਦੀ ਸਫਾਈ ਦੀ ਹੋ ਰਹੀ ਸੀ ਜੀ। ਅਤੇ ਇੱਥੇ ਦਰਸ਼ਨਾਂ ਨੂੰ ਅਸੀਂ ਵੀ ਬੈਠ ਗਏ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਜੀ, ਜਿਨ੍ਹਾਂ 'ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਜੀ।
ਮੈਂ ਤਾਂ ਹੋਆ ਰਾਮ, ਜਲ ਕਾ ਜਲ ਹੋਆ ਰਾਮ। ਜੋਨ ਗਰਭ ਨਾ ਆਇਓ ਗੁਰ ਸੱਚਾ ਸਿਰਜਣ ਜਬ ਤੇ ਸਾਚ ਸੱਚਾ ਸਤਰ ਚਲੀ ਚਲਾ ਕੀ ਭਵਾਨੀ ਮਹਾ ਜਪਿਓ ਜਿਨ ਅਰਜਨ ਦੇਵ। ਫਿਰ ਸੰਗਤ ਕਿਉ ਨ ਕਰ ਜਪਿਓ ਜਿਨ ਅਰਜਨ ਦੇਵ, ਜਪਿਓ ਜਿਨ ਅਰਜਨ ਅਰਜਨ।
ਵਾਹਿਗੁਰੂ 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 ਵਾਹਿਗੁਰੂ।
ਇੱਥੇ ਜੀ ਸਾਡਾ ਸੇਵਾਦਾਰ ਰੁਲ ਗਿਆ ਸੀ ਅਤੇ ਅਸੀਂ ਉਹਨੂੰ ਬਾਹਰ ਦੇਖਣ ਨਿਕਲੇ। ਆਹ ਸਾਡੇ ਮੁੱਖ ਸੇਵਾਦਾਰ ਜੀ ਵਿੱਕੀ ਸਿੰਘ। ਇੱਥੇ ਜੀ ਨੀਂਦ ਆ ਕੇ ਪੂਰੇ ਜ਼ੋਰਾਂ ਦੇ, ਦੇਖੋ ਜੀ ਸਾਰੇ ਸੁਸਤ ਹੋ ਗਏ, ਕਿੱਦਾਂ ਪਏ ਨੇ ਜੀ। ਆਪਾਂ ਵੀ ਸੀਟ ਮੱਲੀ, ਫਿਰ ਜਾ ਕੇ ਸੌਣੇ ਦੀ ਤਿਆਰੀ, ਦੋ ਤਿੰਨ ਘੰਟੇ ਆਰਾਮ ਕਰਾਂਗੇ। ਆ ਲਓ ਜੀ, ਆਪਣੇ ਪੰਖੇ ਲਗਾ ਲਏ। ਚਲੋ ਜੀ, ਬਲੌਗ ਕਿਵੇਂ ਦਾ ਲੱਗਿਆ ਕਮੈਂਟ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇੱਥੇ ਅਸੀਂ ਮੋਹਾਲੀ ਸਾਢੇ ਨੌ ਵਜੇ ਤੱਕ ਪਹੁੰਚ ਗਏ ਸੀ ਜੀ। ਅਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ ਜੀ। ਸਭ ਦਾ ਧੰਨਵਾਦ ਜੀ ਬਹੁਤ ਬਹੁਤ। ਇਸ ਤਰ੍ਹਾਂ ਪਿਆਰ ਬਣਾਈ ਰੱਖਿਓ। ਆਪਣੀ ਬਾਈਕ ਖੜ੍ਹੀ ਸੀ। ਅਤੇ ਫਿਰ ਮਿਲਦੇ ਹਾਂ ਜੀ ਨੈਕਸਟ ਬਲੌਗ 'ਚ। Thank you.